ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ ਬਾਈ? ਹੋਰ ਠੀਕ ਹੋ ਵੀ ਸਾਰੇ?
ਹਾਂਜੀ, ਠੀਕ ਆ ਜੀ।
ਤੇ ਅੱਜ ਬਾਈ ਕਮਲਪ੍ਰੀਤ ਬਾਈ ਕਨੇਡਾ ਤੋਂ, ਕਨੇਡਾ ਬਾਈ ਰਹਿੰਦਾ ਹੈ ਤੇ ਸਪੈਸ਼ਲ ਬਾਈ ਛੁੱਟੀਆਂ 'ਚ ਆਪਣੇ ਕੋਲ ਟਾਈਮ ਕੱਢ ਕੇ ਆਇਆ। ਅਗਲਾ ਰਿਸ਼ਤੇਦਾਰਾਂ ਕੋਲ ਨਹੀਂ ਜਾਂਦਾ ਹੁੰਦਾ, ਘਰ ਨਾਲ ਟਾਈਮ ਬਤੀਤ ਕਰਦਾ ਹੈ। ਤੇ ਬਾਈ ਜੀ ਆਇਆਂ ਨੂੰ।
ਧੰਨਵਾਦ ਵੀਰੇ।
ਤੇ ਬਾਪੂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਪੂ ਪਹਿਲਾਂ ਆਪਣੇ ਕੋਲੋਂ ਬਾਈ ਦੋ ਪੱਠਾਂ ਲੈ ਕੇ ਗਿਆ ਸੀਗਾ ਤੇ ਉਦੋਂ ਬਾਅਦ ਇੱਕ ਬੱਕਰਾ ਤੇ ਇੱਕ ਪੱਠ ਹੁਣ ਦਿੱਤੀ ਆ। ਬਾਪੂ, ਪਹਿਲਾਂ ਦੋ ਪੱਠਾਂ ਜਿਹੜੀਆਂ ਲੈ ਕੇ ਗਿਆ ਸੀ, ਕੋਈ ਲਾਂਭਾ ਤਾਂ ਨਹੀਂ ਉਹਨਾਂ ਚੋਂ?
ਨਾ ਨਾ, ਕੋਈ ਲਾਂਭਾ ਨਹੀਂ ਹੈ।
ਵਧੀਆ ਨੇ?
ਬਹੁਤ ਵਧੀਆ।
ਤੇ ਬੜੀ ਮਾਣ ਵਾਲੀ ਗੱਲ ਹੁੰਦੀ ਹੈ ਬਾਈ, ਜਦੋਂ ਕੋਈ ਜਾਨਵਰ ਪਹਿਲਾਂ ਲੈ ਕੇ ਜਾਂਦਾ, ਦੁਬਾਰੇ ਤੁਹਾਡੇ ਕੋਲੋਂ ਲੈਣ ਆਉਂਦਾ ਗਾ, ਉੱਥੇ ਤਾਂ ਫਿਰ ਉਦੋਂ ਉੱਤੇ ਤਾਂ ਬੋਲਣ ਵਾਲੀ ਗੱਲ ਹੀ ਨਹੀਂ ਰਹਿ ਜਾਂਦੀ। ਤੇ ਅੱਜ ਬਾਈ ਕਮਲਪ੍ਰੀਤ ਨੇ ਪਹਿਲਾਂ ਬੱਚੇ ਬੁੱਕ ਕੀਤੇ ਸੀ ਕਨੇਡਾ ਬਾਈ ਨੇ, ਇੱਕ ਬੱਕਰਾ ਤੇ ਇੱਕ ਪੱਠ। ਨਾਗਣੀ ਦਾ ਬੱਚਾ ਦੇ ਰਹੇ ਆ ਬਾਈ ਨੂੰ। ਤੇ ਛੱਡ ਦੇ ਬਾਈ, ਕੋਈ ਨਹੀਂ ਛੱਡ ਦੇ। ਪਹਿਲਣ ਪੱਠ ਦਾ, ਪੱਠ ਦੀ ਪੱਠ ਦੇ ਰਹੇ ਆ। ਆਇਆ ਪੁੱਤ। ਦੋ ਬੱਚੇ ਬਾਈ ਨੂੰ ਦਿੱਤੇ ਨੇ। ਤੇ ਬਾਈ ਬੱਚੇ ਕਿਵੇਂ ਲੱਗੇ?
ਬਹੁਤ ਵਧੀਆ ਲੱਗੇ ਵੀਰੇ।
ਪਹਿਲਾਂ ਬਾਈ ਨੂੰ ਦੋ ਬੱਚੇ ਦਿੱਤੇ ਸੀ ਜਿਹੜੇ, ਪਹਿਲਾਂ ਉਹ ਕਾਲੀ ਪੱਠ ਦੇ ਦਿੱਤੇ ਸੀਗੇ, ਇੱਕ ਪੱਠ ਤੇ ਇੱਕ ਬੱਕਰਾ। ਬੱਕਰਾ ਆਪਣੇ ਅਨਫਿੱਟ ਸੀ ਜਿਹੜੀ ਗੱਲ ਹੈ, ਬਾਈ ਨੇ ਉਹੀ ਫਿੱਟ ਕੀਤਾ ਸੀ ਨਾ ਬਾਈ?
ਹਾਂਜੀ।
ਤੇ ਫਿਰ ਬਾਈ ਹੁਣ ਇੱਥੇ ਆ ਕੇ ਤੈਨੂੰ ਕੀ ਸਰਪ੍ਰਾਈਜ਼ ਮਿਲਿਆ ਫਿਰ?
ਇੱਥੇ ਬਾਈ ਕਹਿੰਦਾ ਵੀ ਫਿਰ ਤੁਹਾਨੂੰ ਹੁਣ ਕਹਿੰਦਾ ਹੋਰ ਬਦਲ ਕੇ ਦੇਵਾਂਗੇ, ਸਾਡੇ ਫਿੱਟ ਨਹੀਂ।
ਹਾਂ, ਉਹ ਬੱਚਾ ਖੁਦ ਮੇਰੇ ਫਿੱਟ ਹੈ ਨਹੀਂ ਸੀ ਜਿਹੜੀ ਗੱਲ ਹੈ। ਫਿਰ ਆਪਾਂ ਬਾਈ ਨੂੰ ਜਿਹੜਾ ਨਾਗਣੀ ਦਾ ਬੱਚਾ ਜਾਂਦਾ ਹੈਗਾ, ਸ਼ਾਟ ਲਾਵਾਂਗੇ ਵਿੱਚ। ਇਹ ਬੱਚਾ ਆਪਾਂ ਪਹਿਲਾਂ ਆਸਟ੍ਰੇਲੀਆ ਬਾਈ ਹੈਗਾ ਸੂਪ ਸਿੰਘ, ਉਹਨੂੰ ਕੀਤਾ ਸੀਗਾ ਬੁੱਕ। ਤੇ ਚਲੋ ਬਾਈ ਦਾ ਫੋਨ ਨਹੀਂ ਆਇਆ, ਬਾਈ ਥੋੜਾ ਜਿਹਾ ਆਪਦੇ ਕੰਮਾਂ ਕਾਰਾਂ 'ਚ ਬਿਜੀ ਸੀ, ਉਹਦਾ ਗਾਂਹ ਲਾਂਭਾ ਲਾ ਦਾਂਗੇ ਆਪਾਂ। ਤੇ ਕਿਉਂਕਿ ਗੱਲ ਕਹਿਣ ਦਾ ਹੱਕ ਹੁੰਦਾ, ਕੱਲ ਨੂੰ ਗੁੱਸਾ ਗਿੱਲਣ ਵਾਲਾ ਘਰ ਜੇ ਕਮੈਂਟਾਂ 'ਚ ਕਹਿਣ ਲੱਗ ਜਾਂਦਾ ਹੈਗਾ। ਤੇ ਉਹ ਬੱਚਾ ਜਿਵੇਂ ਹੁਣ ਬਾਈ ਵਰਗੇ ਨੇ ਪੈਸੇ ਭਰੇ ਆ, ਬਾਪੂ ਦਾ ਸ਼ੌਂਕ ਹੈ, ਬੱਚਾ ਨਹੀਂ ਬਣਨਾ ਸੀ ਉਹੋ ਜਿਹਾ, ਤਾਂ ਕਰਕੇ ਆਪਾਂ ਆਪਦੀ ਇਮਾਨਦਾਰੀ ਦਿਖਾਈ ਆ। ਤੇ ਬਾਈ ਫਿਰ ਫਾਰਮ ਤੇ ਆ ਕੇ ਕਿਵੇਂ ਲੱਗਿਆ ਆਪਾਂ ਨੂੰ?
ਬਹੁਤ ਵਧੀਆ ਬਾਈ, ਬਹੁਤ ਸੋਹਣੇ ਜਾਨਵਰ ਨੇ।
ਚਿੱਤ ਖੁਸ਼ ਹੋ ਗਿਆ?
ਹਾਂਜੀ, ਬਹੁਤ ਸੋਹਣੇ ਜਾਨਵਰ ਨੇ, ਬਹੁਤ ਵਧੀਆ। ਵਧੀਆ ਬਾਈ ਦਾ ਸੁਭਾਅ ਤੇ ਵਧੀਆ ਸਾਰੇ ਜਾਨਵਰ ਨੇ।
ਚਲੋ ਵਾਹਿਗੁਰੂ ਸੁੱਖ ਰੱਖੇ ਬਈ, ਸਾਰਿਆਂ ਦਾ ਸੁਭਾਅ ਹੀ ਚੰਗਾ ਰੱਖੇ। ਤੇ ਹੁਣ ਬਾਈ ਕਦੋਂ ਜਾਣਾ ਫਿਰ ਕਨੇਡਾ, ਵਾਪਸੀ ਕਦੋਂ?
ਬਸ ਬਾਈ 10 ਕੁ ਦਿਨਾਂ ਤੱਕ।
10 ਦਿਨ ਰਹਿ ਗਏ।
ਹਾਂਜੀ।
ਤੇ ਹੁਣ ਕਿੱਥੇ ਕਿੱਥੇ ਘੁੰਮ ਫਿਰ ਆਇਆ ਫਿਰ?
ਬਸ ਰਿਸ਼ਤੇਦਾਰੀਆਂ 'ਚ ਤੇ ਬਸ ਦੂਜਾ ਬਸ ਇੱਥੇ।
ਦੂਜਾ ਫਾਰਮ 'ਚ ਬਾਈ ਸਪੈਸ਼ਲ ਆਇਆ, ਮੈਨੂੰ ਕਹਿੰਦਾ ਓਨੇ ਤੱਕ ਬੱਚੇ ਨਹੀਂ ਲੈ ਕੇ ਜਾਂਦੇ ਜਿੰਨੇ ਤੱਕ ਮੈਂ ਨਹੀਂ ਇੱਥੇ ਆਉਂਦਾਗਾ। ਤੇ ਆਪਾਂ ਵੀ ਚਲੋ ਭਾਈ ਜਾਨਵਰ ਉਹ ਦਿੱਤੇ ਨੇ, ਜਿਵੇਂ ਆਪਣੀ ਨਾਗਣੀ ਦਾ ਬੱਕਰਾ ਹੋ ਗਿਆ, ਜਿਹੜੀ ਪਹਿਲਣ ਪੱਠ ਰਾਣੋ ਦੀ ਧੀ ਸੀਗੀ ਆਪਣੇ ਕੋਲੇ ਮੇਨ, ਉਹਦੀ ਗਾ ਪੱਠ ਦਿੱਤੀ ਆ, ਉਹਦੇ ਬੱਕਰਾ ਦਿੱਤਾ ਸੀ। ਬੱਕਰਾ ਆਪਾਂ ਥੋੜਾ ਕੈਂਸਲ ਕਰਤਾ, ਮੈਨੂੰ ਨਹੀਂ ਚੰਗਾ ਲੱਗਿਆ, ਜਿਵੇਂ ਸ਼ੌਂਕੀਆ ਜਾਨਵਰ ਵਾਲੇ ਨੇ ਰੱਖਣਾ ਹੁੰਦਾ ਹੈਗਾ ਹਨਾ। ਤੇ ਹੋਰ ਬਾਈ ਸੇਵਾ ਕੋਈ?
ਬਸ ਬਾਈ ਧੰਨਵਾਦ, ਬਹੁਤ ਸੋਹਣੇ ਸਾਰਾ ਜਾਨਵਰ ਲੱਗੇ, ਵਧੀਆ ਫਾਰਮ ਲੱਗੇ।
ਜਿਵੇਂ ਆਪਾਂ ਤੁਹਾਨੂੰ ਗੱਲਾਂ ਦੱਸਦੇ ਹੁੰਦੇ ਫੇਸਬੁੱਕ ਤੇ, ਉਹਨਾਂ 'ਚ ਜਿਵੇਂ ਆਪਣੇ ਗੱਲਾਂ 'ਚ ਕੋਈ ਫਰਕ ਹੈਗਾ?
ਨਹੀਂ ਨਹੀਂ, ਸਾਰਾ ਕੁਝ ਉਵੇਂ ਹੀ ਆ, ਜਿਹੜੀ ਗੱਲ ਹੈਗੀ ਆ ਉਹ ਮੂੰਹ ਤੇ ਆ ਤੇ ਉਹੀ ਆਪਣੀ ਫੇਸਬੁੱਕ ਤੇ।
ਹਾਂ, ਉਹੀ ਗੱਲ ਬਈ, ਇਹ ਗੱਲ ਮੈਂ ਹਰ ਇੱਕ ਬੰਦੇ ਨੂੰ ਪੁੱਛਦਾ ਨਾ, ਕਿਉਂਕਿ ਭਰਾਵਾਂ ਤੋਂ ਹੀ ਪਤਾ ਲੱਗਦਾ ਹੁੰਦਾ ਹੈ। ਜੇ ਭਰਾ ਲਾਂਭਾ ਦੇ ਦੇਣਗੇ ਤਾਂ ਕੋਈ ਚੱਕਰ ਨਹੀਂ, ਲੰਡੀ ਬੁੱਚੀ ਆ ਕੇ ਜਦੋਂ ਬੋਲਣ ਲੱਗ ਜਾਂਦੀ ਆ, ਉਦੋਂ ਫਿਰ ਆਪਣੇ ਵੀ ਕੰਨ ਖੜੇ ਹੋ ਜਾਂਦੇ ਆ। ਉਹਨੂੰ ਬੋਲਣ ਤੇ ਇੱਕ ਬੋਲਦੀ ਆਪਾਂ ਚਾਰ ਸੁਣਾਉਂਦੇ ਆ। ਆਪਦੇ ਬੋਲਣ, ਆਪਦੇ ਨੁਕਸ ਕੱਢਣ ਤਾਂ ਦੁੱਖ ਨਹੀਂ ਕੋਈ, ਹਨਾ। ਮਾਂ ਦੇ ਸ਼ਾਟ ਲੱਗਣਗੇ ਬਾਈ, ਸਣੇ ਦਾਦੀਆਂ ਨਾਨੀਆਂ ਦੇ ਵੀ ਲਾ ਦਾਂਗੇ। ਤੇ ਪਿਓ ਵੀ ਸਾਹਮਣੇ ਆ, ਜਿਹੜੇ ਦੋਨੇ ਬੱਚੇ ਦਿੱਤੇ ਆ, ਦੋਨੇ ਬੱਚੇ ਹੀ ਨਾਗ ਦੇ ਨੇ, ਇਹਦੇ ਹੈ ਨਹੀਂ, ਨਾਗ ਦੇ ਆ। ਇਹ ਤਾਂ ਅਸੀਂ ਟੌਰ ਨੂੰ ਖੜਾਇਆ ਗਿਆ ਸਾਹਮਣੇ, ਤੇ ਸੁੱਡ ਲਾਏ ਕਈਆਂ ਤੇ ਰੜਕਦਾ ਰਹਿੰਦਾ, ਤਾਂ ਖੜਾ ਦਈਦਾ ਗਾ ਅੱਗੇ। ਤੇ ਆਹੀ ਆ ਬਾਈ। ਹੋਰ ਬਾਪੂ?
ਬਸ ਠੀਕ ਆ।
ਹੋਰ ਤਾਂ ਨਹੀਂ ਚਾਹੀਦਾ ਕੁਛ?
ਨਹੀਂ ਨਹੀਂ, ਫੇਰ ਲੈ ਜਾਂਗੇ।
ਦੱਸ ਦੇ ਬਾਪੂ ਕਹਿੰਦਾ ਬੱਕਰਾ ਉਹ ਪਾਲਣਾ, ਕਹਿੰਦਾ ਪਿੰਡ ਵਾਲੇ ਬੜੀਆਂ ਗੱਲਾਂ ਕਰਦੇ ਆ। ਤੇ ਬਾਪੂ ਜ਼ਬਾਨ ਆ ਤੇਰੇ ਨਾਲ ਤੇਰੇ ਪੁੱਤ ਦੀ, ਠੀਕ ਆ?
ਠੀਕ ਆ।
ਜੇ ਖੜ ਖੜ ਨਾਲ ਫੋਟੋਆਂ ਕਰਾ ਕੇ ਗਏ ਨਾ, ਤੇ ਫੇਰ ਕਹਿੰਦੇ ਵੀ ਮੱਟਦਾਦੂ ਵਾਲਾ ਬਸ ਹੀ ਆ।
ਸਾਨੂੰ ਵੀ ਇਹੋ ਜਿਹੇ ਬੱਚੇ ਚਾਹੀਦੇ ਆ।
ਖਾਸ ਕਰਕੇ ਬੱਕਰੇ ਤੇ ਮੇਰੀ ਨਿਗਾਹ ਰਹਿਣੀ ਆ। ਪੱਠਾ ਪਾਲ ਲੈ, ਕਿਵੇਂ ਮਰਜ਼ੀ ਪਾਲ ਲਈਂ, ਮਾਵਾਂ ਤੈਨੂੰ ਦਿਖਾਤੀਆਂ, ਜਿਵੇਂ ਮਰਜ਼ੀ ਸੂਆ ਲਈ ਚੱਲੀਂ ਮੇਰੇ ਭਾਣੋ, ਦੋ ਦੰਦ ਤੇ ਲਵਾ ਦੇ, ਖੀਰੀਆਂ ਲਵਾ ਦੇ, ਕੋਈ ਮੈਨੂੰ ਦਿੱਕਤ ਨਹੀਂ। ਬੱਚੇ ਲੈਣੇ ਆਪਾਂ, ਬਰੀਡ ਵਧਾਉਣੀ ਆ। ਖਾਸ ਕਰਕੇ ਜਿਹੜਾ ਬੱਕਰਾ ਹੈ, ਭਾਵੇਂ 7 ਮਹੀਨੇ ਦਾ ਛੱਡ ਦੀਂ ਚੁੱਪ ਕਰਕੇ, ਕੱਦ ਨਾ ਕਰੇ, ਕਾਠ ਨਾ ਕਰੇ, ਉੱਥੇ ਮੈਂ ਖੜਾਂਗਾ। ਉੱਥੇ ਤੈਨੂੰ ਕੋਈ ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ, ਨਾ ਮੈਨੂੰ ਕਹਿਣ ਦੀ ਲੋੜ। ਨਾਰਮਲ ਖੁਰਾਕ ਰੱਖਣੀ ਆ।
ਠੀਕ ਆ।
ਖਾਸ ਕਰਕੇ ਆਹ ਵਿਟਾਮਿਨ ਸ਼ਿਟਾਮਿਨ ਜੇ ਆਉਂਦੇ ਆ, ਪਾਊਡਰ ਸ਼ਾਊਡਰ ਕੁਝ ਨਹੀਂ ਖਵਾਉਣਾ ਆਪਣੇ ਬੱਚੇ ਨੂੰ, ਕੁਦਰਤੀ ਤੌਰ ਤੇ ਪਾਲਣਾ ਚਾਹੀਦਾ।
ਖੁਰਾਕ ਹੀ ਬਹੁਤ।
ਹਾਂ ਹਾਂ ਹਾਂ, ਕੁਦਰਤੀ ਤੌਰ ਤੇ ਛੋਲੇ ਤੇ ਦੁੱਧ ਬਸ, ਹੋਰ ਕੁਝ ਨਹੀਂ। ਠੀਕ ਆ। ਤੇ ਬਾਈ, ਹੋਰ ਬਾਈ ਜੀ, ਆ ਬਾਈ ਨੇ ਵੀ ਫਾਰਮ ਕਰਨਾ ਬਈ ਗਾਂਹ ਜਾ ਕੇ, ਤੇ ਦਵਾ ਪਾਉਨੇ ਇਹਦਾ ਵੀ ਬੋਕ ਦੇ ਸਿੰਗਾਂ ਨੂੰ ਹੱਥ, ਹਨਾ। ਅੱਜ ਗੱਲਾਂ ਤਾਂ
ਅੱਜ ਪਵਾ ਹੀ ਦਿੱਤਾ।
ਹੌਲੀ ਹੌਲੀ ਸਿੱਖ ਜਾਂਗੇ, ਆਵਾਂਗੇ ਤੇਰੇ ਕੋਲ ਵੀ, ਗੇੜਾ ਮਾਰਦੇ ਰਹਾਂਗੇ।
ਅੱਜ ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਸੁਣਾਈਆਂ ਬਾਈ ਨੂੰ, ਮੈਂ ਕਿਹਾ ਆ ਜੇ ਲੋਟ ਆਪਣੇ, ਹਨਾ। ਤੇ ਚਲੋ ਲੋਟ ਤਾਂ ਭਰਾਵਾਂ ਦਾ ਇਹਦਾ ਹੀ ਆ ਸਾਰਾ ਕੁਝ ਬਾਈ, ਹਨਾ। ਕੋਈ ਭਰਾ ਕੰਮ ਕਰਦਾ ਨਾਲ ਖੜਨਾ ਚਾਹੀਦਾ। ਠੱਗੀਆਂ ਠੋਰੀਆਂ ਨਾਲ ਬਾਈ ਕੰਮ ਨਹੀਂ ਚੱਲਦਾ, ਸਿੱਧੀ ਜਿਹੀ ਗੱਲ ਹੈ।
ਬਿਲਕੁਲ।
ਹਨਾ, ਠੱਗਾਂ ਠੋਰੀਆਂ ਨਾਲ ਬੰਦਾ ਨਹੀਂ ਵੱਧਦਾ। ਹੁਣ ਆਹ ਵੇਖ ਲਓ ਬਾਈ, ਸੱਤ ਸਮੁੰਦਰੋਂ ਪਾਰ ਬਾਈ ਆ ਕੇ ਆਪਣੇ ਕੋਲੇ ਮਿਲਣ ਆਇਆ, ਇਹਦੇ ਉੱਤੇ ਮਾਣ ਵਾਲੀ ਗੱਲ ਤੇ ਕੀ ਹੋ ਸਕਦੀ ਹੈ ਨਾ। ਤੇ ਜੇ ਇਹੀ ਬਾਈ ਕਿਤੇ ਹੋਰ ਕਿਸੇ ਕੋਲੇ ਗਿਆ ਹੁੰਦਾ, ਅਗਲਾ 10 ਵੀਡੀਓ ਕੱਢ ਲੈਂਦਾ, ਮੇਰੇ ਕੋਲੇ ਕਨੇਡਾ ਚੋਂ ਆਇਆ, ਮੇਰੇ ਕੋਲੇ ਫਲਾਨਾ ਆਇਆ, ਮੇਰੇ ਕੋਲੇ ਧਿਉਂਕਾ ਆਇਆ। ਉਹ ਸਾਨੂੰ ਤਾਂ 3-4 ਮਿੰਟਾਂ ਵਾਲੀ ਬਾਈ ਤਾਰ ਜੂਗੀ। ਇਹੀ ਆ ਬਾਈ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਜਿਉਂਦੇ ਵੱਸਦੇ ਰਹੋ ਬਾਈ, ਮਿਲਦੇ ਆ ਅੱਗੇ ਵੀ ਵੀਡੀਓ ਲੱਗਣਗੀਆਂ। ਜਿਹੜੇ ਬਾਪੂ ਨੂੰ ਜਾਨਵਰ ਦਿੱਤੇ, ਜਿਵੇਂ ਮੈਂ ਗਿਆ 2 ਮਹੀਨਿਆਂ ਨੂੰ, 5 ਮਹੀਨਿਆਂ ਨੂੰ, 6 ਮਹੀਨਿਆਂ ਨੂੰ, ਰਿਵਿਊ ਬੱਚਿਆਂ ਦਾ ਆਪਾਂ ਪਾਉਂਦੇ ਰਹਿੰਦੇ ਆ, ਜਿਹੜਾ ਆਪਣੇ ਕੋਲੋਂ ਗਿਆ ਹੁੰਦਾ। ਜੇ ਕਿਸੇ ਕੋਲੇ ਮਾੜਾ ਰਿਹਾ, ਮਾੜੇ ਦਾ ਵੀ ਪਾਵਾਂਗੇ, ਕੋਈ ਚੱਕਰ ਨਹੀਂ, ਕੋਈ ਸੰਗ ਨਹੀਂ, ਸ਼ਰਮ ਨਹੀਂ, ਕੋਈ ਆਪਣੇ ਆ ਕੇ ਇੱਥੇ ਘੁੰਡ ਨਹੀਂ ਚੱਕ ਜਾਂਦਾ, ਨਾ ਕੋਈ ਦੇ ਜੇ। ਤੇ ਠੀਕ ਆ ਬਾਈ, ਮਿਲਦੇ ਆ, ਧੰਨਵਾਦ ਜੀ।
ਧੰਨਵਾਦ।
ਜਿਉਂਦੇ ਵੱਸਦੇ।